ਅੰਬੇਡਕਰ ਜਦੋਂ ਵਾਪਸ ਭਾਰਤ ਪਰਤੇ ਤਾਂ ਪੱਤਰਕਾਰ ਸਵਾਲ ਕਰਦਾ ਹੈ ਬਾਬਾ ਸਾਹਿਬ ਅੰਬੇਡਕਰ ਨੂੰ ਕਿ ਭਾਰਤ ਦਾ ਇਤਿਹਾਸ ਕੀ ਹੈ? ਬਾਬਾ ਸਾਹਿਬ ਅੰਬੇਡਕਰ ਪੱਤਰਕਾਰ ਨੂੰ ਦੋ ਟੁੱਕ 'ਚ ਜਵਾਬ ਦਿੰਦੇ ਹੈ, ਭਾਰਤ ਦਾ ਇਤਿਹਾਸ ਹੋਰ ਕੁਝ ਨਹੀਂ, ਸਿਰਫ ਦੋ ਵਿਚਾਰਧਾਰਾ ਦੀ ਲੜਾਈ ਹੈ। ਕੀ ਕਹਿੰਦੇ? ਭਾਰਤ ਦਾ ਇਤਿਹਾਸ ਹੋਰ ਕੁਝ ਨਹੀਂ, ਸਿਰਫ ਦੋ ਵਿਚਾਰਧਾਰਾਵਾਂ ਦੀ ਲੜਾਈ ਹੈ। ਪੱਤਰਕਾਰ ਸਵਾਲ ਕਰਦਾ, ਕਿਹੜੀ ਕਿਹੜੀ? ਬਾਬਾ ਸਾਹਿਬ ਕਹਿੰਦੇ, ਉਹ ਦੋ ਵਿਚਾਰਧਾਰਾਵਾਂ ਕਿਹੜੀਆਂ ਕਿਹੜੀਆਂ? ਇੱਕ ਹੈ ਸ਼ਰਮ ਸੰਸਕ੍ਰਿਤੀ, ਦੂਸਰੀ ਹੈ ਆਸ਼ਰਮ ਸੰਸਕ੍ਰਿਤੀ। ਇੱਕ ਹੈ ਵਿਹਲੇ ਲੋਕਾਂ ਦੀ ਸੰਸਕ੍ਰਿਤੀ, ਜਿਹੜੇ ਵਿਹਲੜ ਲੋਕ ਆ, ਅੰਧ ਵਿਸ਼ਵਾਸੀ ਲੋਕ ਆ। ਦੂਸਰੇ ਮਿਹਨਤੀ ਤੇ ਕਾਮੇ ਵਰਕਿੰਗ ਕਲਾਸ ਲੋਕਾਂ ਦੀ ਕਲਾਸ, ਜਿਹੜੀ ਕੁਮੇਰਾ ਕਲਾਸ ਆ, ਜਿਹਦੇ ਵਿੱਚੋਂ ਤੁਸੀਂ ਹੋ। ਇੱਕ ਉਹ ਆ ਜਿਹੜੇ ਸਵੇਰੇ ਸ਼ਾਮ ਘੰਟੀਆਂ ਵਜਾਉਂਦੇ ਆ, ਵੈਦਿਕ ਲੋਕ, ਆਸ਼ਰਮ ਸੰਸਕ੍ਰਿਤੀ। ਇੱਕ ਹੈ ਵਰਕਿੰਗ ਕਲਾਸ, ਕੁਮੇਰਾ ਕਲਾਸ। ਬਾਬਾ ਸਾਹਿਬ ਅੰਬੇਡਕਰ ਬਾਰ-ਬਾਰ ਇਸ ਗੱਲ ਤੇ ਫੋਕਸ ਕਰਦੇ ਆ, ਹੇ ਭਾਰਤ ਦੇ ਮਿਹਨਤਕਸ਼ ਲੋਕੋ, ਇਕੱਠੇ ਹੋ ਜਾਓ, ਜ਼ੋਰ ਦੇ।